ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੈ ਕਾਹੂ ਕਉ ਦੇਤ ਨਹਿ, ਨਹਿ ਭੈ ਮਾਨਤ ਆਨ। ਭੈ ਇਹਨੂੰ ਵੱਖਰਾ ਕਰ ਲੈਣਾ, ਅਲਪ ਵਿਸਰਾਮ ਸਮਝ ਲਓ। ਭੈ ਕਾਹੂ ਕਉ ਦੇਤ ਨਹਿ, ਇੱਥੇ ਅਰਧ ਵਿਸਰਾਮ ਆ ਗਿਆ। ਨਹਿ ਭੈ ਮਾਨਤ ਆਨ, ਨਹਿ ਭੈ ਅੱਡ ਅੱਡ ਕਰ ਲੈਣੇ। ਨਹਿ ਭੈ ਮਾਨਤ ਆਨ। ਕਹੋ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਕਹੋ ਨਾਨਕ ਤੇ ਅਲਪ ਵਿਸਰਾਮ, ਸੁਨ ਰੇ ਮਨਾ ਅਰਧ ਵਿਸਰਾਮ, ਗਿਆਨੀ ਇਹਦੇ ਤੇ ਅਲਪ ਵਿਸਰਾਮ, ਤਾਹਿ ਬਖਾਨ। ਜਿਹੇ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਜਿਹੇ, ਜੇ ਹੇ ਦੋਵਾਂ ਤੇ ਸਿਹਾਰੀਆਂ ਨੇ, ਇਸ ਲਈ ਇਹਦਾ ਉਚਾਰਨ ਹੋਣਾ ਜੇ। ਇੱਥੇ ਅਲਪ ਵਿਸਰਾਮ ਆਉਣਾ। ਵਿਖਿਆ ਸਗਲੀ ਤਜੀ ਅਰਧ ਵਿਸਰਾਮ, ਲਿਓ ਇਹਨੂੰ ਥੋੜਾ ਜਿਹਾ ਲਮਕਾਉਣਾ, ਥੋੜਾ ਜਿਹਾ ਲੰਮਾ ਇਹਨੂੰ ਬੋਲਣਾ। ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤੇਹ ਨਰ ਮਾਥੈ ਭਾਗ। ਕਹੋ ਨਾਨਕ ਤੇ ਅਲਪ ਬਿਸਰਾਮ, ਸੁਨ ਰੇ ਮਨਾ ਅਰਧ ਬਿਸਰਾਮ, ਤੇਹ ਨਰ ਮਾਥੈ ਭਾਗ। ਮਾਥੈ ਦਲਾਵਾਂ ਨੇ, ਧਿਆਨ ਰੱਖਣਾ, ਇਹਨੂੰ ਮਾਥੇ ਨਹੀਂ ਪੜ੍ਹਨਾ, ਮਾਥੈ ਪੜ੍ਹਨਾ। ਜਿਹੇ ਮਾਇਆ ਮਮਤਾ ਤਜੀ, ਜਿਹੇ ਵੱਖਰਾ, ਮਾਇਆ ਮਮਤਾ ਇਕੱਠਾ, ਤਜੀ। ਜਿਹੇ ਮਾਇਆ ਮਮਤਾ ਤਜੀ, ਸਭ ਤੇ ਭਇਓ ਉਦਾਸ। ਕਹੋ ਨਾਨਕ ਸੁਨ ਰੇ ਮਨਾ, ਤੇਹ ਘਟ ਬ੍ਰਹਮ ਨਿਵਾਸ। ਕਹੋ ਨਾਨਕ ਤੇ ਅਲਪ ਬਿਸਰਾਮ, ਸੁਨ ਰੇ ਮਨਾ ਅਰਧ ਵਿਸਰਾਮ, ਤੇਹ ਘਟ ਬ੍ਰਹਮ ਨਿਵਾਸ। ਬ੍ਰਹਮ ਬੱਬੇ ਦੇ ਪੈਰ ਚ ਰਾਰਾ, ਇਸ ਲਈ ਇਹਨੂੰ ਥੋੜਾ ਜਿਹਾ ਕੱਸ ਕੇ ਬੋਲਣਾ ਬ੍ਰਹਮ। ਜਿਹੇ ਪ੍ਰਾਨੀ ਹਉ ਮੈਂ ਤਜੀ, ਕਰਤਾ RAM ਪਛਾਨ।
ਜਿਹ ਪ੍ਰਾਨੀ ਅਲਪ ਬਿਸਰਾਮ, ਹਉਮੈ ਤਜੀ ਅਰਧ ਬਿਸਰਾਮ, ਕਰਤਾ RAM ਪਛਾਨ, ਕਰਤਾ ਤੇ ਵੀ ਹਲਕਾ ਜਿਹਾ ਰੁਕਣਾ, ਕਰਤਾ RAM ਪਛਾਨ। ਕਹੋ ਨਾਨਕ ਵਹੁ ਮੁਕਤ ਨਰ, ਕਹੋ ਨਾਨਕ ਅਲਪ ਬਿਸਰਾਮ, ਵਹੁ ਮੁਕਤ ਨਰ ਅਰਧ ਬਿਸਰਾਮ, ਇਹ ਮਨ ਸਾਚੀ ਮਾਨ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਭੈ ਨਾਸਨ ਅਲਪ ਬਿਸਰਾਮ, ਦੁਰਮਤ ਹਰਨ ਅਰਧ ਬਿਸਰਾਮ, ਕਲ ਮੈਂ ਇੱਥੇ ਵੀ ਅਲਪ ਬਿਸਰਾਮ, ਹਰ ਕੋ ਨਾਮ ਇੱਥੇ ਪੂਰਨ ਬਿਸਰਾਮ ਲੱਗ ਗਿਆ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਹਿ ਤੇਹ ਕਾਮ। ਨਿਸ ਦਿਨ ਅਲੱਗ-ਅਲੱਗ ਕਰ ਲੈਣਾ, ਜੋ ਦੇ ਉੱਤੇ ਆਪਾਂ ਹਲਕਾ ਜਿਹਾ ਅਲਪ ਬਿਸਰਾਮ ਦੇਣਾ। ਨਿਸ ਦਿਨ ਜੋ ਨਾਨਕ ਭਜੈ, ਭਜੈ ਤੇ ਆਉਣਾ ਅਰਧ ਵਿਸਰਾਮ, ਪਰ ਨਾਨਕ ਨੂੰ ਅਲੱਗ ਰੱਖਣਾ ਸਾਰੇ ਸ਼ਬਦਾਂ ਨਾਲੋਂ। ਸੋ ਨਿਸ ਦਿਨ ਜੋ ਨਾਨਕ ਭਜੈ ਅਰਧ ਵਿਸਰਾਮ ਆ ਗਿਆ। ਸਫਲ ਹੋਹਿ ਇੱਥੇ ਅਲਪ ਵਿਸਰਾਮ, ਤੇਹ ਕਾਮ ਇੱਥੇ ਪੂਰਨ ਵਿਸਰਾਮ ਆ ਗਿਆ ਜੀ।